ਹਾਂਜੀ ਗਾਇਸ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦਾ ਵਲੋਗ ਹੈਗਾ ਆਪਣਾ ਇਹ ਕਿ ਪ੍ਰਿਆਂਸ਼ੂ ਪੂਰਾ ਜ਼ੋਰਾਂ ਨਾਲ ਕੰਮ ਕਰਨ ਡਿਆ ਆ ਤੇ ਪ੍ਰਿਆਂਸ਼ੂ ਲੱਗਾ ਸੀਗਾ ਕੰਮ ਕਰਨ ਤੇ ਬਾਹਰ ਕਸਟਮਰ ਆ ਗਏ ਸੀ ਤਾਂ ਹੁਣ ਕਸਟਮਰ ਵੇਖਣ ਗਿਆ ਆ। ਤੇ ਪ੍ਰੀਤਮ ਭਰਾ ਆਪਣਾ ਲੱਗਾ ਵਾਲਾਂ ਨੂੰ ਸਵਾਰਨ, ਸ਼ੀਸ਼ੇ ਵਿੱਚ ਦੇਖ।
ਹੈਲੋ ਗਾਇਸ, ਹੁਣ ਆਪਾਂ ਸ਼ੌਂਕੀ ਭਾਈ ਦਾ ਫੋਨ ਖੋਹ ਲਿਆ ਵਾ ਤੇ ਸ਼ੌਂਕੀ ਭਾਈ ਅੱਜ ਮੇਰੇ ਨਾਲ ਕਹਿੰਦਾ ਕਿ ਤੇਰਾ ਫੋਨ ਨਹੀਂ ਮਿਲੂਗਾ। ਮੈਂ ਆਪਣਾ ਫੋਨ ਵੀ ਲੈ ਲਿਆ ਵਾ। ਇਹ ਭਾਈ ਦਾ ਵੀ ਫੋਨ ਖੋਹ ਕੇ ਵਲੋਗ ਬਣਾਉਣ ਡਿਆ ਵਾ। ਹੋਰ ਆਪਾਂ ਮਾਹੌਲ ਚਾਲ ਚੈੱਕ ਕਰੋ। ਇਹਨਾਂ ਦਾ ਗੰਦਾ ਪੋਪਟ ਹੋਇਆ, ਤੁਹਾਨੂੰ ਆਪਾਂ ਦਿਖਾਇਆ ਸੀਗਾ ਤੇ
ਨਹੀਂ ਦਿਖਾਇਆ।
ਨਹੀਂ ਦਿਖਾਇਆ ਸੀਗਾ। ਗਾਇਸ, ਆਪਾਂ ਨਾ ਉਹ 'ਚ ਕੀ ਕੀ ਕਹਿੰਦੇ ਉਹਨੂੰ,
ਕੈਟਲ।
ਕੇਤਲੀ 'ਚ ਚਾਹ ਬਣਾਉਂਦੇ ਹੀ ਹੈ। ਉਹ ਜਿਹੜੀ ਉਹ ਨਹੀਂ ਹੁੰਦੀ ਇਲੈਕਟ੍ਰਿਸਿਟੀ ਵਾਲੀ, ਇਲੈਕਟ੍ਰੋਨਿਕ, ਜਿੱਥੇ ਆਪਾਂ ਉਹ ਥੱਲੇ ਜਿਹੜੀ ਗੋਲ ਜਿਹੀ ਹੁੰਦੀ ਆ, ਵਿੱਚ ਇੱਕ ਉਹ ਹੁੰਦੀ ਆ।
ਇਲੈਕਟ੍ਰੋਨਿਕ। ਬਿਜਲੀ ਵਾਲੀ ਹੁੰਦੀ ਥੱਲੇ, ਇਲੈਕਟ੍ਰੋਨਿਕ ਹੁੰਦੀ ਆ।
ਇਲੈਕਟ੍ਰੋਨਿਕ ਉਹ ਸੀਗੀ।
ਹਾਂ।
ਇਲੈਕਟ੍ਰੋਨਿਕ can ਸੀਗੀ ਮੇਰੇ ਖਿਆਲ ਨਾਲ। ਤੇ ਉਹ 'ਚ ਆਪਾਂ ਚਾਹ ਬਣਾਉਂਦੇ ਸੀਗੇ। ਇੱਧਰ ਸਟੂਲਾ ਆਪਣਾ ਲੱਗਾ ਸੀਗਾ ਐਟਮ ਊਟਮ ਲਾਉਣ ਇੱਕ ਦੂਜੇ ਤੇ। ਐਟਮ ਪਤਾ ਕਿੱਦਾਂ ਸੀ, ਜਿੱਦਾਂ ਨਾ ਸ਼ੌਂਕੀ ਭਾਈ ਲੈਣ ਗਿਆ ਆਈਫੋਨ ਤੇ 128 ਮੰਗਿਆ, ਪਤਾ ਨਹੀਂ ਕਾਲੇ ਬੱਕਰੇ ਤੱਕ ਆਉਂਦੇ ਹੁੰਦੇ, ਚੋਣ ਜੀ ਵੀ ਬਣ ਗਿਆ। ਨਾਮ ਕਿਹੜਾ ਹੈ? ਹੁਣ ਭਾਈ ਸਾਨੂੰ ਸਿਖਾਉਂਦਾ ਆਈਫੋਨ ਕਿੱਦਾਂ ਚਲਾਈਦਾ।
ਮਾਮਾ, ਹੁਣ ਤੁਹਾਨੂੰ, ਤੁਸੀਂ ਐਂਡਰਾਇਡ ਚਲਾਉਂਦੇ ਆ ਜੀ?
ਐਂਡਰੋਇਡ ਨਹੀਂ, 17 ਪ੍ਰੋ ਮੈਕਸ ਆ ਲੇਟੈਸਟ ਜਿਹੜਾ ਹੁਣ 4 ਲੱਖ ਖਰੇ 35 ਲੱਖ ਦਾ ਆਇਆ ਜਿਹੜਾ।
ਅੱਛਾ, ਨਵਾਂ ਜਿਹੜਾ ਮਾਡਲ ਆਇਆ।
ਨਵਾਂ ਜਿਹਾ ਮਾਡਲ ਆਇਆ, 35 ਲੱਖ ਦਾ ਆਇਆ ਗਾਇਸ।
ਠੀਕ ਆ, ਠੀਕ ਆ। ਸਭ ਤੋਂ ਜਿਹੜਾ ਹੁਣ ਉੱਪਰਲਾ ਮਾਡਲ।
ਹੋਰ।
ਠੀਕ ਆ, ਠੀਕ ਆ।
ਔਰਾ ਚੱਲਦਾ ਆਪਣਾ।
ਅੱਛਾ।
99999 ਪਲੱਸ ਆ ਆਪਣਾ, ਪਲੱਸ ਕਦੀ ਕਦੀ ਮਾਈਨਸ ਹੋ ਜਾਂਦਾ। ਜਦੋਂ ਇੱਕ ਵਾਰੀ ਨਾ ਮੈਂ ਡੈਡੀ ਮੇਰੇ ਨਾ ਮੈਂ ਕੁਛ ਕੀਤਾ ਹੈਗਾ ਤੇ ਮੇਰੇ ਚਪੇੜਾਂ ਵੱਜਣ ਵਾਲੀਆਂ ਹੈਗੀਆਂ। ਉਧਰ ਮੇਰਾ ਦੋਸਤ ਆ ਗਿਆ। ਗੰਦਾ ਔਰਾ ਮਾਈਨਸ ਹੋਇਆ ਮੇਰਾ, ਔਰਾ ਮਾਈਨਸ ਹੀ ਚੱਲ ਗਿਆ ਸਾਰੇ ਹੀ।
ਸਾਰੇ ਮਾਈਨਸ ਹੋ ਗਏ।
ਹੋਰ ਫਿਰ ਕੱਲੇ ਖਰੇ ਸਕੂਲੇ ਗਏ ਆ, ਕਿੱਥੇ ਗਏ? ਟ੍ਰਿਪ ਨਿਕਲਣ ਵਾਲੀ ਸੀ ਸਕੂਲ ਦੀ। ਬੜੀ ਬੇਇੱਜ਼ਤੀ ਹੋਈ। ਮੁੜ ਕੇ ਦੋਸਤਾਂ ਨੂੰ ਕਦੀ ਮੈਂ ਘਰੇ ਨਹੀਂ ਸੱਦਿਆ ਆਪਣੇ।
ਅੱਛਾ, ਫਿਰ ਜਾਣ ਕੇ ਬੰਦ ਹੀ ਕਰਤਾ ਕੰਮ।
ਬੰਦ ਹੀ ਕਰਤਾ।
ਸਹੀ ਆ, ਸਹੀ ਆ। ਏਦਾਂ ਫਿਰ ਏਦਾਂ ਕੋਪੜ ਜਿਹਾ ਹੋ ਜਾਵੇ ਨਾ।
ਗਾਇਸ, ਤੁਹਾਨੂੰ ਇੱਕ ਚੀਜ਼ ਚੈੱਕ ਕਰਾਉਣੇ ਆ।
ਤੇ 9 ਪਲੱਸ ਜਿਹੜਾ ਹੁੰਦਾ ਆ, ਉਹ ਡਾਊਨ ਹੋ ਜਾਂਦਾ ਕੰਮ।
ਕਦੀ ਕਦੀ ਡਾਊਨ ਹੋ ਜਾਂਦਾ।
ਆਪਣੇ ਚੈਨਲ ਤੇ ਨਾ ਗਾਇਸ, ਆਪਣੇ ਚੈਨਲ ਤੇ ਇੱਕ ਸਬਸਕ੍ਰਾਈਬਰ ਰਹਿ ਗਿਆ, ਆ ਚੈੱਕ ਕਰ ਲਓ ਜੀ। ਇੱਕ ਸਬਸਕ੍ਰਾਈਬਰ ਰਹਿ ਗਿਆ ਤੁਹਾਨੂੰ।
ਗਾਇਜ਼, ਦਿਖਾਉਂਦੇ ਆ ਜਿਹੜੇ ਸਾਡਾ ਚੈਨਲ ਆ ਵੀ ਉਹਦੇ ਕਿੱਦਾਂ ਵਿਊ ਜਾਂਦੇ ਆ ਤੇ ਕਿੱਦਾਂ। ਲੋ ਜੀ ਗਾਇਜ਼, ਚੈੱਕ ਕਰੋ ਤੁਸੀਂ।
ਆ ਦੇਖੋ ਜੀ, ਇੱਕ ਸਬਸਕ੍ਰਾਈਬਰ ਆ ਗਿਆ। ਤੁਸੀਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਇਦਾਂ ਔਨ ਕਰ ਲਓ ਇੱਥੋਂ, ਇੱਥੋਂ on।
ਹਾਂਜੀ ਗਾਇਜ਼, ਆਪਾਂ ਹੁਣ ਇੱਕ ਤੁਹਾਨੂੰ ਜਾਦੂ ਦਿਖਾਉਂਦੇ ਆ ਕਿ ਸੀਗਾ ਆਪਣੇ। ਹਾਂਜੀ ਗਾਇਜ਼, ਆਪਾਂ ਹੁਣ ਮੱਛਰ ਮੁੱਛਰ ਤੋਂ ਨਾ, ਮਤਲਬ ਮੱਛਰ ਮਾਰਨਾ ਆਪਾਂ। ਜਿੰਨਾ ਵੀ ਏਰੀਏ 'ਚ ਆਪਣੇ ਮੱਛਰ ਆ ਨਾ, ਮੈਂ ਤੇ ਪ੍ਰੀਤਮ ਨੇ ਰਲ ਕੇ ਸਾਰੇ ਮੱਛਰ ਮਾਰ ਦੇਣੇ। ਜਿੰਨੇ ਵੀ ਆਪਣੇ ਏਰੀਏ 'ਚ ਇੱਥੇ ਘੁੰਮਣ ਦੇ ਆ, ਆਲੇ ਦੁਆਲੇ ਦੇ ਸਾਰੇ ਮੱਛਰ ਜਿਹੜੇ ਆ ਨਾ, ਉਹ ਆਪਾਂ ਮਾਰ ਦੇਣੇ ਆ। ਛੋਟੇ ਵੱਡੇ ਆਪਾਂ ਦੇਖਣੇ ਨਹੀਂ ਹੈਗੇ, ਮਾਰ ਦੇਣੇ ਮੱਛਰ, ਸਾਰੇ ਮਾਰ ਦੇਣੇ ਆ। ਠੀਕ ਆ ਪ੍ਰੀਤਮ?
ਅੱਜ ਕੰਮ ਕਰਨ ਦਿਆ, ਦੇਖੋ ਬਈ।
ਗਾਇਜ਼, ਆਪਾਂ ਨਾ ਹੁਣ ਮੱਛਰ ਮਾਰ ਦੇਣੇ ਆ ਸਾਰੇ, ਜਿੰਨੇ ਵੀ ਨਾ ਆਪਣੇ ਏਰੀਏ ਦੇ ਵਿੱਚ ਮੱਛਰ ਆ, ਸਾਰੇ ਆਪਾਂ ਮਾਰ ਦੇਣੇ ਆ, ਠੀਕ ਆ। ਦੇਖਣੇ ਨਹੀਂ ਆ ਕਿ ਛੋਟੇ ਵੱਡੇ ਆ ਕਿ ਆਪਣੇ ਤੇ ਛੋਟੇ ਵੀ, ਸਾਰੇ ਮਾਰ ਦੇਣੇ ਮੱਛਰ ਹੁਣ ਆਪਾਂ, ਠੀਕ ਆ। ਤੇ ਇਹ ਵੀ ਮੱਛਰ ਮਾਰ ਦੇਣਾ, ਠੀਕ ਆ। ਜਿਹੜੇ ਆਲੇ ਦੁਆਲੇ ਆ ਨਾ, ਆਪਾਂ ਤੁਹਾਨੂੰ ਦਿਖਾਉਂਦੇ ਆ। ਹੁਣ ਆਪਾਂ ਮੱਛਰ ਤੋਂ ਮਾਰਨ ਵਾਲੀ ਚੀਜ਼ ਇੱਕ ਲਾਤੀ ਆ, ਯੰਤਰ। ਚੈੱਕ ਤੁਸੀਂ ਕਰ ਹੀ ਸਕਦੇ ਆ। ਦੇਖੋ ਗਾਇਜ਼, ਚੈੱਕ ਕਰੋ, ਆਪਾਂ ਵਾਟਰ ਕੂਲਰ ਦੇ ਵਿੱਚ ਇੱਕ ਮੱਛਰ ਮਾਰਨ ਵਾਲੀ ਇਹ ਲਾਈ ਆ। ਇਹ ਨਾ ਜਾਣੀ ਕਿ ਆਲੇ ਦੁਆਲੇ ਜਿਹੜੇ ਮੱਛਰ ਜ਼ਿਆਦਾ ਭੂਤਰੇ ਹੋ ਆ ਨਾ, ਇਹ ਮੱਛਰ ਮਾਰਨ ਨੂੰ ਇਹ ਲਾਈ ਚੀਜ਼ ਆਪਾਂ ਉਹਨਾਂ ਤੋਂ। ਇਹ ਹੋਰ ਕਿੱਥੇ ਲਾਈ ਭਾਜੀ, ਦੱਸਿਓ ਮਾੜਾ ਜਿਹਾ। ਅੱਛਾ, ਇੱਕ ਇਹ ਲਾਈ ਆ ਤੇ ਇੱਕ ਆਹ ਦੇਖੋ, ਇੱਕ ਆਹ ਲਾਈ ਆ, ਆਹ ਦੇਖੋ ਗਾਇਜ਼, ਚੈੱਕ ਕਰੋ ਤੁਸੀਂ। ਇਹ ਜਾਣੀ ਕਿ ਆਲੇ ਦੁਆਲੇ ਸਾਰੇ ਮੱਛਰ ਮਰ ਜਾਂਦੇ ਜਿੰਨੇ ਵੀ ਆ। ਹੋਰ ਭਾਜੀ ਕਿੱਥੇ ਲਾਈ ਆ ਜੀ? ਹੋਰ ਵੀ ਲਾਈ? ਇੱਕ ਆਹ ਲਾਈ ਆ, ਦੇਖੋ, ਜਾਣੀ ਕਿ ਆਲੇ ਦੁਆਲੇ ਸਾਰੇ ਮੱਛਰ ਮਰ ਜਾਣੇ ਇਹਦੇ ਨਾਲ। ਚੈੱਕ ਕਰੋ ਗਾਇਜ਼। ਬਾਕੀ ਗਾਇਜ਼, ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ, ਠੀਕ ਆ, ਵਲੌਗ ਵੇਖਣ ਲਈ ਸਾਡਾ ਜੀ। ਹਾਂਜੀ ਗਾਇਜ਼, ਆਪਾਂ ਚੱਲੇ ਸੀਗੇ ਦੁੱਧ ਲੈਣ, ਹੁਣ ਦੁੱਧ ਲੈ ਆਏ ਆ ਤੇ ਆਪਾਂ ਫਿਰ ਹੁਣ ਸ਼ੌਪ ਤੇ ਜਾਂਦੇ ਆ, ਦੁੱਧ ਲੈ ਲਿਆ। ਲੋ ਜੀ ਗਾਇਜ਼, ਆਪਾਂ ਪਹੁੰਚ ਗਏ ਹੁਣ ਅਭੀ ਟੈਲੀਕਾਮ, ਦੇਖਦੇ ਜਾ ਕੇ ਅੰਦਰ। ਲੋ ਜੀ ਗਾਇਜ਼, ਆਪਾਂ ਹੁਣ ਦੁਕਾਨ ਤੇ ਗਏ ਸੀਗੇ ਤੇ ਭਾਈ ਕਹਿੰਦਾ ਕਿ ਜਾਣੀ ਕਿ ਕੱਲ੍ਹ ਨੂੰ ਲਿਆਈਂ, ਕੱਲ੍ਹ ਨੂੰ ਮੈਂ ਕਰ ਦੂੰਗਾ ਸੈੱਟ, ਠੀਕ ਆ, ਆਈਡੀ ਬਣਾ ਦੂੰਗਾ। ਤੇ ਮੈਂ ਕਿਹਾ ਚਲੋ ਠੀਕ ਆ ਭਾਜੀ, ਹਨਾ, ਕੱਲ੍ਹ ਜਾਵਾਂਗੇ ਫੇਰ। ਹੁਣ ਕੱਲ੍ਹ ਦੇ ਵਲੌਗ 'ਚ ਦੇਖਿਓ ਜੀ।
ਇੱਧਰ ਆ, ਮੈਂ
ਐਪਲ ਆਈਡੀ ਆਪਾਂ ਬਣਾ ਲੈਣੀ ਆ, ਠੀਕ ਆ ਜੀ। ਲੋ ਜੀ ਗਾਇਸ, ਪ੍ਰਿਯਾਂਸ਼ੂ ਕੰਮ ਕੁਮ ਕਰਕੇ ਹੋ ਗਿਆ ਐਨ ਫ੍ਰੀ। ਪ੍ਰਿਯਾਂਸ਼ੂ, ਕਿੱਦਾਂ ਹੋ ਗਿਆ?
ਕੈਂਟੀਨ ਵੀ ਹੈਗਾ ਇੱਕ।
ਹੋ ਗਿਆ ਫ੍ਰੀ।
ਫ੍ਰੀ, ਗੱਲਾਂ ਕਰਦੇ ਪਏ ਆ।
ਹੁਣ ਤੇ ਆਪਸ 'ਚ ਲੱਗੇ ਆ ਗੱਲਾਂ ਬਾਤਾਂ ਕਰਨ ਇਹ।
ਠੀਕ ਹੈ ਨਾ ਗਾਇਸ?
ਪ੍ਰੀਤਮ ਤੇ ਪ੍ਰਿਆੰਸ਼ ਲੱਗੇ ਆਪਸ ਵਿੱਚ ਗੱਲਾਂ ਕਰਨ।
ਨਹਾਉਂਦੇ ਕਿ ਨਹੀਂ ਨਹਾਉਂਦੇ? ਨਹਾਉਂਦੇ ਆ ਡਵ ਸ਼ੈਂਪੂ ਨਾਲ।
ਤਾਂ ਹੀ ਨਿਖਰਦਾ ਇੰਨਾ ਮੰਮਾ। ਪਰ ਥੋੜਾ ਜਿਹਾ ਨਾ ਲਕਸ ਉਹ ਲਾਇਆ ਕਰ, ਲਕਸ ਸਾਬਣ ਆ ਨਾ ਜਿਹੜਾ, ਉਹ ਵਰਤਿਆ ਕਰ।
ਤੈਨੂੰ ਮੈਂ ਪੁਰਾਣੀ ਆਪਣੀ
ਦੇਖੀ ਉਹਨਾਂ ਕਿੱਦਾਂ ਬੱਬਾ ਐ ਨਾ ਬੰਦਾ ਨਿਖਰਦਾ ਐ ਨਾ, ਰੰਗ ਰੁੰਗ ਵੀ ਸਾਫ਼ ਨਿਕਲਦਾ, ਠੀਕ ਆ? ਉਹ ਲਾਇਆ ਕਰ, ਉਹ ਵਰਤਿਆ ਕਰ।
ਮੈਂ ਪਹਿਲੇ ਤੈਨੂੰ ਆਪਣੀ ਫੋਟੋ ਦਿਖਾਊਂਗਾ ਆਪਣੇ ਡੈਡੀ।
ਆਪਾਂ ਦੇਖੋ ਕਿੱਦਾਂ ਗਰਮੀ ਆਈ ਆ ਤੇ ਆਪਾਂ ਹੁਣ ਹੈਗੇ ਆ ਫ੍ਰੀ ਹੋ ਕੇ ਹੈਗੇ ਆ ਬੈਠੇ, ਠੀਕ ਆ ਜੀ। ਆਪਸੇ ਲੱਗੇ ਸੀ ਗੱਲਾਂ ਬਾਤਾਂ ਕਰਨ ਤੇ ਬਾਕੀ ਗਾਇਜ਼ ਬਲੌਗ ਸਾਡੇ ਨਾਲ ਜੁੜੇ ਰਹੋ। PB08 daily blog channel ਆਪਣਾ, ਠੀਕ ਆ ਜੀ। PB08 daily blog channel ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਠੀਕ ਆ ਜੀ। ਜਿਨ੍ਹਾਂ ਭਰਾਵਾਂ ਨੇ ਨਹੀਂ ਕੀਤਾ, ਉਹ ਵੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਠੀਕ ਆ ਜੀ। ਸਬਸਕ੍ਰਾਈਬ ਕਰ ਲਓ ਨਾਲੇ, ਤੇ ਜਿਹੜੇ ਭਰਾ ਆਪਣੇ ਨਵੇਂ ਜੁੜਦੇ, ਉਹ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਠੀਕ ਆ ਜੀ। Thank you, ਧੰਨਵਾਦ ਜੀ।